ਮੁੱਖ ਮੰਤਰੀ ਸਾਹਿਬ ਨੇ ਕੀਤੀ, ਜਿਹਦੇ 'ਚ ਉਹਨਾਂ ਲੱਗਾ ਕਿ ਕਾਂਗਰਸ ਤੇ ਠੋਕੀ, ਨਾਲ ਲੱਗਦੇ ਅਕਾਲੀਆਂ ਨੂੰ ਵੀ ਠੋਕ ਦਿੰਦੇ, ਕਿਉਂਕਿ ਇਸ ਟਾਈਮ ਪੰਜਾਬ ਦੇ ਵਿੱਚ ਸਿੱਧੀ ਜਿਹੜੀ ਲੜਾਈ ਆ ਉਹ aam aadmi party ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਹੋ ਰਹੀ ਆ। ਸ਼੍ਰੋਮਣੀ ਅਕਾਲੀ ਦਲ ਪੰਜਾਬ ਸਰਕਾਰ ਦੀਆਂ ਚੀਕਾਂ ਕਢਾ ਰਿਹਾ, ਅਫਸਰਾਂ ਨੂੰ ਮੁਅੱਤਲ ਕਰ ਰਿਹਾ, ਤੇ ਜਿਹੜੀ ਅੱਜ ਉਹਨਾਂ ਨੇ ਟਿੱਪਣੀ ਕੀਤੀ ਹੈਗੀ ਆ, ਉਹ ਕਹਿੰਦੇ ਕਿ ਦੇਖੋ ਕਮਾਲ ਦੀ ਗੱਲ ਆ, ਮੈਂ ਪੰਜਾਬ ਦੀ ਡਿਵੈਲਪਮੈਂਟ ਕਰ ਰਿਹਾ, ਮੈਂ ਲੋਕ ਭਲਾਈ ਕੰਮ ਕਰ ਰਿਹਾ, ਮੈਂ ਪੈਸੇ ਲਿਆ ਰਿਹਾ, ਤੇ ਕਹਿੰਦੇ ਕਿ ਅਕਾਲੀ ਦਲ ਵਲਟੋਹੇ ਨੂੰ ਮੁੜ ਸ਼ਾਮਲ ਕਰਵਾ ਰਹੇ ਨੇ ਕੱਲ੍ਹ ਤੇ ਜਥੇਦਾਰ ਨੂੰ ਮਾਫ ਕਰ ਰਹੇ ਨੇ। ਮਤਲਬ ਉਹਨਾਂ ਦੋ ਟਿੱਪਣੀਆਂ ਜਿਹੜੀਆਂ ਕੀਤੀਆਂ, ਇੱਕ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ, ਇੱਕ ਗਿਆਨੀ ਗੁਰਬਚਨ ਸਿੰਘ ਨੂੰ ਲੈ ਕੇ। ਹੁਣ ਉਹ ਜਿਹੜੀਆਂ ਟਿੱਪਣੀਆਂ ਉਹਦੇ ਆਪਣੇ ਇੱਕ ਮਾਇਨੇ ਨੇ ਕਿ ਵਿਰਸਾ ਸਿੰਘ ਵਲਟੋਹਾ ਨੂੰ ਮੁੜ ਅਕਾਲੀ ਦਲ 'ਚ ਸ਼ਾਮਲ ਕਰਵਾਇਆ ਗਿਆ ਤੇ ਗੁਰਬਚਨ ਸਿੰਘ ਹੋਣਾਂ ਨੂੰ ਮਾਫ ਕੀਤਾ ਗਿਆ।
ਕਹਿੰਦੇ ਅਸੀਂ ਕਰਜ਼ਾ ਮਾਫ ਕਰ ਰਹੇ ਹਾਂ, ਇਹ ਗਿਆਨੀ ਗੁਰਬਚਨ ਸਿੰਘ ਨੂੰ ਮਾਫ ਕਰ ਰਹੇ ਨੇ।
ਨਹੀਂ, ਕਰਜ਼ਾ ਮਾਫ ਕਰਨਾ ਵੀ ਮਾੜੀ ਗੱਲ, ਉਹਨਾਂ ਦਾ ਕਰਨਾ ਚਾਹੀਦਾ ਜਿਹੜੇ ਵਿਚਾਰੇ ਮਾਤੜ ਨੇ। ਸਬਸਿਡੀਆਂ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਜਿਹੜੇ ਮਾਤੜ ਆ। ਰੱਜੇ ਪੁੱਜੇ ਲੋਕਾਂ ਦਾ ਨਾ ਕਰਜ਼ਾ ਮਾਫ ਹੋਣਾ ਚਾਹੀਦਾ, ਨਾ ਉਹਨਾਂ ਨੂੰ ਸਬਸਿਡੀਆਂ ਮਿਲਣੀਆਂ ਚਾਹੀਦੀਆਂ ਹੈਗੀਆਂ, ਸਿਰਫ ਉਹਨਾਂ ਨੂੰ ਜਿਨ੍ਹਾਂ ਦਾ ਹੱਕ ਬਣਦਾ ਹੈਗਾ।